ਦੇਖੋ, ਅੱਜ ਸਾਰੇ ਤਾਂ ਪਹਿਲਾਂ ਸਭ ਤੋਂ ਪਹਿਲਾਂ ਜਿੰਨੀ ਵੀ ਪ੍ਰੈਸ ਆਈ ਏ, ਸਾਡੇ ਜਿਹੜੇ ਬੀਜੇਪੀ ਦੇ ਸਾਥੀ, ਸੀਨੀਅਰ ਲੀਡਰਸ਼ਿਪ, ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਜੀ ਆਇਆਂ ਨੂੰ। ਅੱਜ ਦੇਖੋ, ਏਜੰਡਾ ਜਿਹੜਾ ਤਿੰਨ ਸਾਲ ਪੂਰੇ ਅੱਜ ਮਾਨ ਸਰਕਾਰ ਦੇ ਹੋਏ ਨੇ ਔਰ ਤਿੰਨਾਂ ਸਾਲਾਂ ਦੇ ਵਿੱਚ ਜੋ ਪੰਜਾਬ ਦਾ ਮੈਂ ਵਿਨਾਸ਼ ਕਵਾਂਗਾ, ਵਿਕਾਸ ਨਹੀਂ, ਜੋ ਹੋਇਆ ਉਹਦੇ ਬਾਰੇ ਅੱਜ ਤੁਹਾਨੂੰ ਚਾਨਣਾ ਪਾਉਣ ਵਾਸਤੇ ਤੁਹਾਨੂੰ ਸਾਰਿਆਂ ਨੂੰ ਸਭ ਤਕਲੀਫ ਦਿੱਤੀ ਏ। ਸਭ ਤੋਂ ਪਹਿਲਾਂ ਤਾਂ ਅੱਜ ਜਿਹੜਾ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਸਾਹਿਬ ਮੀਡੀਆ ਦੇ ਰੂਬਰੂ ਹੋ ਰਹੇ ਸੀ ਤੇ ਉਹ ਆਪ ਹੀ ਭਗਵੰਤ ਮਾਨ ਸਾਹਿਬ ਆਪਦੇ ਮੂੰਹੋਂ ਹੀ ਮੰਨ ਗਏ ਕਿ ਜੋ ਅਸੀਂ ਜਿਹੜੀ ਨਸ਼ੇ ਦੀ ਮੁਹਿੰਮ ਹੈ ਬੜੀ ਜ਼ੋਰਾਂ ਤੇ ਹੁਣ ਤੋਂ ਸ਼ੁਰੂ ਕਰ ਦਿੱਤੀ। ਇਹਦਾ ਮਤਲਬ ਇਹ ਹੈ ਵੀ ਤਿੰਨ ਸਾਲ ਤੋਂ ਇਹ ਸੁੱਤੇ ਪਏ ਸੀ, ਵੀ ਤਿੰਨ ਸਾਲ ਤੋਂ ਇਹਨਾਂ ਨੂੰ ਪਤਾ ਨਹੀਂ ਸੀ ਵੀ ਜਿਹੜਾ ਇਹ ਪਹਿਲਾਂ ਕਹਿੰਦੇ ਸੀ ਵੀ ਅਸੀਂ ਇੱਕ ਮਹੀਨੇ ਦੇ ਵਿੱਚ ਵਿੱਚ ਨਸ਼ਾ ਮੁਕਤ ਕਰ ਦਿਆਂਗੇ ਸਾਰਾ ਪੰਜਾਬ, ਅੱਜ ਪੰਜਾਬ ਤਰਾਹੀ ਤਰਾਹੀ ਕਰ ਰਿਹਾ ਹੈ। ਚਾਹੇ ਆਪਾਂ ਮਾਵਾਂ ਭੈਣਾਂ ਦੇ ਸਾਡੇ ਪੈਸਿਆਂ ਦੀ ਗੱਲ ਕਰ ਲਈਏ, ਹਜ਼ਾਰ ਰੁਪਈਆ ਇਹਨਾਂ ਨੇ ਕਿਹਾ ਸੀਗਾ, ਉਹ ਅੱਜ ਤੱਕ ਕਿਸੇ ਦੇ ਅਕਾਊਂਟ 'ਚ ਨਹੀਂ ਆਇਆ। ਔਰ ਦਿੱਲੀ ਸਾਡੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੀ ਹੈ ਤਾਂ ਆਮ ਆਦਮੀ ਦੇ ਜਿਹੜੇ ਸਾਬਕਾ ਮੁੱਖ ਮੰਤਰੀ, ਉਹਨਾਂ ਨੇ ਤੀਜੇ ਚੌਥੇ ਦਿਨ ਹੀ ਧਰਨਾ ਲਾਣਾ ਸ਼ੁਰੂ ਕਰਤਾ ਕਿ ਹਜ਼ਾਰ ਰੁਪਈਆ ਸਰਕਾਰ ਬਣੀ ਤੋਂ ਚਾਰ ਦਿਨਾਂ ਬਾਅਦ। ਕਿ ਉਹਨਾਂ ਨੂੰ ਇਹ ਯਾਦ ਨਹੀਂ? ਨਹੀਂ, ਪੰਜਾਬ ਦੀ ਮੈਂ ਗੱਲ ਕਰ ਰਿਹਾ ਵੀ ਹਜ਼ਾਰ ਰੁਪਈਆ ਉਹਨਾਂ ਨੂੰ ਪੰਜਾਬ ਦੇ ਵਿੱਚ ਨਹੀਂ ਯਾਦ ਆਇਆ ਕਿ ਸਾਡੀ ਸਰਕਾਰ ਨੇ ਵਾਅਦਾ ਕੀਤਾ ਸੀ, ਆਮ ਆਦਮੀ ਦੀ ਉਹਨਾਂ ਦੀ ਸਰਕਾਰ ਨੇ ਵਾਅਦਾ ਕੀਤਾ ਸੀ, ਪੰਜਾਬ 'ਚ ਤਿੰਨ ਸਾਲ ਲੰਘ ਗਏ, ਉਹ ਪੈਸੇ ਕਿੱਥੇ ਨੇ? ਸਾਡੀ ਦਿੱਲੀ ਦੀ ਸਰਕਾਰ ਨੇ ਪੂਰੇ ਵੀਹ ਬਾਈ ਦਿਨ, ਇੱਕ ਮਹੀਨੇ ਦੇ ਅੰਦਰ ਅੰਦਰ ਮਾਵਾਂ ਭੈਣਾਂ ਲੋੜਵੰਦ ਜਿਹੜੇ ਸੀਗੇ ਉਹਨਾਂ ਦੇ ਸਾਰੇ ਖਾਤਿਆਂ ਦੇ ਵਿੱਚ ਪੱਚੀ ਪੱਚੀ ਸੌ ਰੁਪਈਆ ਜਿਹੜੀ ਪਹਿਲੀ ਕਿਸ਼ਤ ਉਹ ਪਾ ਦਿੱਤੀ ਹੋਈ ਹੈ। ਔਰ ਪੰਜਾਬ ਦੇ ਵਿੱਚ ਅੱਜ ਰੇਤ ਮਾਫੀਆ, ਖਾਸ ਕਰਕੇ ਗੱਲ ਕਰ ਰਹੀ ਆਪਾਂ ਜਲਾਲਾਬਾਦ ਦੀ, ਫਾਜ਼ਿਲਕਾ ਜ਼ਿਲ੍ਹੇ ਦੀ, ਪੁਲਿਸ ਪ੍ਰਸ਼ਾਸਨ ਜਿਹੜਾ ਹੈ ਇੱਕੋ ਕਠਪੁਤਲੀ ਬਣ ਕੇ ਰਹਿ ਗਿਆ ਹੈ, ਆਦੇ ਆਦੇ ਵੱਸੋਂ ਗੱਲ ਬਾਹਰ ਸਮਝ ਰਿਹਾ ਹੈ। ਔਰ ਨਸ਼ੇ ਤੇ ਜਿਹੜਾ ਇਹਨਾਂ ਨੇ ਮੁਹਿੰਮ ਸ਼ੁਰੂ ਕੀਤੀ ਏ, ਉਹ ਇੱਕ ਫੋਟੋਆਂ ਤੇ ਵੀਡੀਓ ਜ਼ਿਆਦਾ ਨੇ, ਕੰਮ ਘੱਟ ਏ। ਆਪਣੇ ਆ ਥੋੜੇ ਦਿਨ ਪਹਿਲਾਂ ਜਲਾਲਾਬਾਦ ਦੇ ਵਿੱਚ ਇੱਕ ਪਿੰਡ ਦੇ ਵਿੱਚ ਰੇਡ ਕੀਤਾ, ਕਹਿੰਦੇ ਜੀ ਰੇਡ ਤਾਂ ਬਹੁਤ ਵੱਡਾ ਕੀਤਾ ਸੀ ਪਰ ਇਸ ਪਿੰਡ ਚੋਂ ਮਿਲਿਆ ਕੁਛ ਨਹੀਂ। ਤੇ ਮੈਂ ਪਿੰਡ ਦਾ ਨਾਂ ਨਹੀਂ ਲੈਣਾ ਚਾਹੁੰਦਾ ਜੀ, ਉਸ ਪਿੰਡ 'ਚੋਂ ਕੁਝ ਨਹੀਂ ਮਿਲਿਆ ਤੇ ਫਿਰ ਇਹਦਾ ਮਤਲਬ ਸਾਰੇ ਪੰਜਾਬ ਵਿੱਚ ਨਸ਼ਾ ਹੈ ਹੀ ਨਹੀਂ। ਤੇ ਜਿੰਨੀਆਂ ਵੀ ਇਹਨਾਂ ਨੇ ਗਰੰਟੀਆਂ ਕੀਤੀਆਂ ਸੀ, ਤਿੰਨ ਮਹੀਨੇ 'ਚ ਨਸ਼ਾ ਖਤਮ ਕਰਨ ਦੀ ਗਰੰਟੀ, ਬਿਲਕੁਲ ਫੇਲ ਸਾਬਤ ਹੋਏ।
ਸਾਰਿਆਂ ਨੂੰ ਚੌਵੀ ਘੰਟੇ ਬਿਜਲੀ ਦੇਣ ਦਾ, ਵਪਾਰੀਆਂ ਨੂੰ ਖਾਸ ਤੌਰ ਤੇ ਪੰਜ ਰੁਪਏ ਪ੍ਰਤੀ ਯੂਨਿਟ ਬਿਜਲੀ ਦੇਣ ਦੀ ਗਰੰਟੀ ਜਿਹੜੀ ਇਹਨਾਂ ਨੇ ਕੀਤੀ ਸੀ, ਬਿਲਕੁਲ ਹਜੇ ਤੱਕ ਨਹੀਂ ਦਿੱਤੀ। ਸਾਰੀਆਂ ਫਸਲਾਂ ਤੇ ਇਹ ਕਹਿੰਦੇ ਸੀ ਅਸੀਂ ਸਾਰੀਆਂ ਫਸਲਾਂ ਤੇ ਚੁਟਕੀ ਮਾਰ ਕੇ, ਮੈਡਮ ਜੀ ਕਹਿੰਦੇ ਸੀ ਚੁਟਕੀ ਮਾਰ ਕੇ ਅਸੀਂ ਐਮਐਸਪੀ ਦੇਵਾਂਗੇ। ਅੱਜ ਤੱਕ ਕੋਈ ਐਮਐਸਪੀ ਦੀ ਗੱਲ ਨਹੀਂ ਕੀਤੀ। ਉਲਟਾ ਕਿਸਾਨਾਂ ਨੂੰ ਇਹ ਦਾਅਵੇ ਲਾਏ ਗਏ ਵੀ ਜੇ ਤੁਸੀਂ ਧਰਨਾ ਲਾਇਆ ਤਾਂ ਹਿਸਾਬ ਲਾ ਲਓ। ਜੇ ਉਹ ਦਿੱਲੀ ਜਾ ਕੇ ਧਰਨਾ ਲਾਉਂਦੇ ਨੇ ਤਾਂ ਕਹਿੰਦੇ ਉਹਨਾਂ ਦਾ ਰਾਈਟ ਬਣਦਾ ਹੈ, ਤੇ ਜੇ ਉਹ ਪੰਜਾਬ 'ਚ ਜ਼ਿਆਦਾ ਕੋਈ ਮੰਗ ਰੱਖਦੇ ਨੇ ਤੇ ਕਹਿੰਦੇ ਨੇ ਵੀ ਕਿਸਾਨ ਗਲਤ ਨੇ। ਰੇਤ ਮਾਫੀਆ, ਅੱਜ ਬੁਰੇ ਹਾਲਾਤ ਨੇ ਪੰਜਾਬ ਦੇ ਵਿੱਚ, ਤਰਾਹੀ ਤਰਾਹੀ ਮਚੀ ਪਈ ਏ। ਇਹ ਕਹਿੰਦੇ ਅਸੀਂ ਵੀਹ ਹਜ਼ਾਰ ਕਰੋੜ ਰੁਪਈਆ ਰੇਤ ਤੋਂ ਅਸੀਂ ਕੱਢਾਂਗੇ, ਇੰਨੇ ਪੈਸੇ ਆਣਗੇ। ਅੱਜ ਪੰਜਾਬ ਵਿੱਚ ਬਹੁਤ ਬੁਰੇ ਹਾਲਾਤ ਨੇ। ਰੇਤ ਮਾਫੀਆ ਦਾ ਜਿਹੜਾ ਸ਼ਰੇਆਮ ਉਹ ਕੰਮ ਚੱਲ ਰਿਹਾ, ਉਹਨੂੰ ਕੋਈ ਪੁੱਛਣ ਵਾਲਾ ਹੈ ਹੀ ਨਹੀਂ। ਜਿਹੜੀਆਂ ਨਵੀਆਂ ਨੌਕਰੀਆਂ ਦੇਣ ਤੇ ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਨ ਦੀ ਇਹਨਾਂ ਨੇ ਗੱਲ ਕੀਤੀ ਸੀ, ਹਜੇ ਤੱਕ ਉਹ ਵਿਚਾਰੇ ਰੁਲਦੇ ਫਿਰਦੇ ਨੇ, ਧਰਨਾ ਲਾ ਰਹੇ ਨੇ, ਕੋਈ ਉਹਨਾਂ ਦੀ ਸੁਣਨ ਵਾਲਾ ਨਹੀਂ ਹੈਗਾ। ਛੇ ਹਜ਼ਾਰ ਆਮ ਆਦਮੀ ਕਲੀਨਿਕ ਇਹਨਾਂ ਨੇ ਕਿਹਾ ਸੀ ਵੀ ਸਾਰੇ ਅਸੀਂ ਪੰਜਾਬ ਦੇ ਵਿੱਚ ਖੋਲਾਂਗੇ, ਬਿਲਕੁਲ ਉਹ ਤੁਹਾਡੇ ਸਾਹਮਣੇ ਹੈ ਸਾਰਾ, ਵੀ ਜਿਹੜੇ ਸਾਡੇ ਹਸਪੀਟਲ ਖਾਲੀ ਪਏ ਨੇ ਉੱਥੇ ਵੀ ਡਾਕਟਰ ਨਹੀਂ ਹੈਗੇ, ਤਾਂ ਕਲੀਨਿਕ ਤਾਂ ਬੜੀ ਦੂਰ ਦੀ ਗੱਲ ਹੈ। ਭ੍ਰਿਸ਼ਟਾਚਾਰ ਤੇ ਜੇ ਆਪਾਂ ਗੱਲ ਕਰੀਏ ਤੇ ਅੱਜ ਪੰਜਾਬ ਦੇ ਵਿੱਚ ਖਾਸ ਤੌਰ ਤੇ ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ, ਚਾਹੇ ਥਾਣਿਆਂ ਦੀ ਗੱਲ ਕਰ ਲਈਏ, ਚਾਹੇ ਖਾਸ ਤੌਰ ਤੇ ਡੀਐਸਪੀ ਇੱਥੇ ਦਫ਼ਤਰ ਦੀ ਗੱਲ ਕਰ ਲਈਏ, ਤਾਂ ਪੈਸਿਆਂ ਤੋਂ ਬਿਨਾਂ ਕੋਈ ਗੱਲ ਹੀ ਨਹੀਂ ਕਰਦੇ। ਲੋਕ ਬੜੇ ਤੰਗ ਤੇ ਪਰੇਸ਼ਾਨ ਨੇ। ਹਰ ਹਫਤੇ ਕੋਈ ਨਾ ਕੋਈ ਕਿਤੇ ਨਾ ਕਿਤੇ ਧਰਨਾ ਲੱਗਿਆ ਹੁੰਦਾ ਹੈ, ਕਦੇ ਪੱਤਰਕਾਰਾਂ ਨਾਲ ਮਿਸਬਿਹੇਵ ਕੀਤਾ ਜਾਂਦਾ ਹੈ, ਕਦੇ ਕੋਈ ਵੀ ਇਹਨਾਂ ਨੇ ਵਰਗ ਨਹੀਂ ਛੱਡਿਆ ਵੀ ਜਿਨ੍ਹਾਂ ਨੂੰ ਇਹਨੇ ਕਰੜੇ ਹੱਥੀ ਡਰਾਉਣ ਦੀ ਕੋਸ਼ਿਸ਼ ਨਹੀਂ ਕੀਤੀ ਜਾਂ ਧਮਕਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਜਿਹੜੇ ਕੱਚੇ ਸਫਾਈ ਸੇਵਕ ਨੇ ਵਿਚਾਰੇ, ਉਹ ਅੱਜ ਵੀ ਵਿਚਾਰੇ ਧਰਨੇ ਲਾ ਰਹੇ ਨੇ, ਉਹਨਾਂ ਦੀ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ। ਸਾਰੇ ਸੀਵਰਮੈਨ, ਜਿੰਨੇ ਵੀ ਸਫਾਈ ਵਾਲੇ ਵਿਚਾਰੇ ਨੇ, ਉਹ ਉਵੇਂ ਦੀ ਉਵੇਂ ਫਿਰਦੇ ਨੇ। ਉਹਨਾਂ ਨੂੰ ਪੱਕਾ ਕਰਨ ਦੇ ਨੇ ਵਾਅਦਾ ਕੀਤਾ ਸੀ, ਕਹਿੰਦੇ ਸਾਡੀ ਸਰਕਾਰ ਬਣਦਿਆਂ ਨਾਲ ਅਸੀਂ ਪੱਕਾ ਕਰ ਦਿਆਂਗੇ, ਉਹਨਾਂ ਦੇ ਵੀ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ ਹੈਗਾ। ਸਭ ਤੋਂ ਵੱਡਾ ਮੁੱਦਾ ਹੈ, ਅੱਜ ਤੱਕ ਪੰਜਾਬ ਦੇ ਵਿੱਚ ਜਿੰਨੀਆਂ ਵੀ ਸਰਕਾਰਾਂ ਰਹੀਆਂ ਨੇ, ਕਿਸੇ ਵੀ ਸਰਕਾਰ ਨੇ ਤਿੰਨ ਸਾਲ ਦੇ ਵਿੱਚ ਇੰਨਾ ਵੱਡੀ ਰਕਮ ਕਰਜ਼ੇ ਦੀ ਨਹੀਂ ਚੱਕੀ ਜਿੰਨੀ ਵੱਡੀ ਰਕਮ ਜਿਹੜੀ ਆਮ ਆਦਮੀ ਦੀ ਸਰਕਾਰ ਏ, ਭਗਵੰਤ ਮਾਨ ਦੀ ਸਰਕਾਰ ਏ। ਕਰੀਬ ਸਵਾ ਲੱਖ ਕਰੋੜ ਰੁਪਈਏ ਦਾ ਕਰਜ਼ਾ ਹਜੇ ਤੱਕ ਨੇ ਤਿੰਨ ਸਾਲਾਂ 'ਚ ਲੈ ਚੁੱਕੇ ਨੇ, ਤੇ ਅੱਜ ਦਾ ਰਿਕਾਰਡ ਹੈ ਕਿਸੇ ਵੀ ਸਰਕਾਰ ਨੇ ਪੰਜਾਬ ਦੇ ਵਿੱਚ, ਜਿੰਨੀਆਂ ਵੀ ਸਰਕਾਰਾਂ ਪਹਿਲਾਂ ਪੰਜਾਬ ਦੇ ਵਿੱਚ ਰਹਿ ਚੁੱਕੀਆਂ ਨੇ, ਜਿੰਨੇ ਵੀ ਸੀਐਮ ਰਹਿ ਚੁੱਕੇ ਨੇ, ਕਿਸੇ ਨੇ ਵੀ ਇੰਨਾ ਕਰਜ਼ਾ ਜਿਹੜਾ ਨਹੀਂ ਲਿਆ ਜਿੰਨਾ ਕਰਜ਼ਾ ਮਾਨ ਸਰਕਾਰ ਨੇ ਲੈ ਲਿਆ। ਜੇ ਇਹ ਮਾਨ ਸਰਕਾਰ ਬੜਾ ਸਟੇਜਾਂ ਤੇ ਕਹਿੰਦੇ ਸੀ ਜੇ ਤੁਸੀਂ ਕੰਮ ਕਰਦੇ ਹੋ ਤਾਂ ਤੁਹਾਨੂੰ ਕੰਮ ਬੋਰਡ ਲਾਉਣ ਦੀ ਤਾਂ ਲੋੜ ਹੀ ਨਹੀਂ, ਐਡਵਰਟਾਈਜ਼ਮੈਂਟ ਕਰਨ ਦੀ ਤਾਂ ਲੋੜ ਹੀ ਨਹੀਂ।
ਹੁਣ ਥਾਂ ਥਾਂ ਤੇ ਇਹ ਬੋਰਡ ਲਾਏ ਜਾ ਰਹੇ ਨੇ ਕਿ ਅਸੀਂ ਇੰਨੇ ਕਿਲੋ ਨਸ਼ਾ ਫੜ ਰਹੇ ਹਾਂ। ਦੱਸੋ, ਇਹ ਪੰਜਾਬ ਦੀ ਬੜੀ ਤਰੱਕੀ ਕਰ ਰਹੇ ਨੇ। ਔਰ ਐਡਵਰਟਾਈਜ਼ਮੈਂਟ ਤੇ ਇਹਨਾਂ ਨੇ ਬਹੁਤ ਜ਼ਿਆਦਾ ਪੰਜਾਬ ਦਾ ਜਿਹੜਾ ਪੈਸਾ ਰੋਲਤਾ ਹੈ। ਤੇ ਜੇ ਭਗਵੰਤ ਮਾਨ ਸਾਹਿਬ ਆਪ ਕਹਿੰਦੇ ਸੀ ਆਪਦੀ ਗੱਲ ਤੇ ਹੀ ਆ ਜਾਣ ਵੀ ਜੇ ਕੰਮ ਕੀਤਾ ਹੋਵੇ ਤਾਂ ਵੈਸੇ ਹੀ ਲੋਕਾਂ ਨੂੰ ਨਜ਼ਰ ਆ ਜਾਂਦਾ, ਬੋਰਡ ਲਾਉਣ ਦੀ ਤਾਂ ਲੋੜ ਹੀ ਨਹੀਂ ਪੈਂਦੀ। ਤਾਂ ਇਹ ਸਾਰੀਆਂ ਗੱਲਾਂ ਨੇ ਵੀ ਜਿਹੜਾ ਪੰਜਾਬ ਦੇ ਵਿੱਚ ਅੱਜ ਕਿੰਨੇ ਚੌਦਾਂ ਦੇ ਕਰੀਬ ਤਾਂ ਬਹੁਤ ਵੱਡੇ ਹਾਦਸੇ ਹੋ ਗਏ ਨੇ, ਕਿਤੇ ਬੰਬ ਬਲਾਸਟ ਹੋ ਰਿਹਾ, ਥਾਣਿਆਂ ਦੇ ਵਿੱਚ ਵੀ ਇਹ ਕੰਮ ਹੋ ਚੁੱਕੇ ਨੇ। ਤਾਂ ਆਮ ਬੰਦਾ ਜਿਹੜਾ ਉਹ ਆਪਦੇ ਆਪ ਨੂੰ ਬਿਲਕੁਲ ਸੇਫ ਨਹੀਂ ਸਮਝ ਰਿਹਾ। ਹਰ ਬੰਦਾ ਡਰਿਆ ਡਰਿਆ ਮਹਿਸੂਸ ਕਰ ਰਿਹਾ ਔਰ ਹਰ ਵਿਅਕਤੀ, ਹਰ ਆਮ ਆਦਮੀ ਪਛਤਾ ਰਿਹਾ ਹੈ ਕਿ ਅਸੀਂ ਜੇ ਸਭ ਤੋਂ ਵੱਡੀ ਜ਼ਿੰਦਗੀ ਦੀ ਗਲਤੀ ਕੀਤੀ ਏ ਤਾਂ ਉਹ ਝਾੜੂ ਨੂੰ, ਮਾਨ ਸਰਕਾਰ ਨੂੰ ਵੋਟ ਪਾ ਕੇ ਕੀਤੀ, ਵੀ ਜਿਹੜੇ ਇਹਨਾਂ ਨੇ ਝੂਠੇ ਲਾਰੇ ਔਰ ਪੰਜਾਬ ਦੇ ਜਿਹੜੇ ਲੋਕ ਇਮੋਸ਼ਨਲ ਲੋਕ ਨੇ ਉਹ ਗੱਲਾਂ ਦੇ ਵਿੱਚ ਆ ਗਏ ਤੇ ਗੱਲਾਂ ਦੇ ਵਿੱਚ ਆ ਕੇ ਵੋਟਾਂ ਪਾ ਬੈਠੇ। ਇਹ ਅੱਜ ਇਲੈਕਸ਼ਨ ਹੋ ਜਾਵੇ ਤੇ ਇਹਨਾਂ ਨੂੰ ਦੋ ਵੀ ਸੀਟਾਂ ਜਿਹੜੀਆਂ ਪੰਜਾਬ ਦੇ ਵਿੱਚ ਨਹੀਂ ਆਣੀਆਂ। ਔਰ ਜੇ ਗੱਲ ਕਰਦੇ ਨੇ ਇਮਾਨਦਾਰੀ ਦੀ, ਅੱਜ ਮੈਂ ਸਮਝਦਾ ਜੇ ਪਰਚੀਆਂ ਪਾ ਕੇ ਵੀ ਇਹ ਜਿੰਨੇ ਐਮਐਲਏ ਨੇ ਇਹਨਾਂ ਦੀ ਪਰਚੀਆਂ ਪਾ ਕੇ ਵੀ ਪਰਚੀ ਚੁੱਕ ਕੇ ਸਿੱਧਾ ਕਿਸੇ ਈਡੀ ਨੂੰ ਜਾਂ ਕਿਸੇ ਵੀ ਵਿਜੀਲੈਂਸ ਨੂੰ ਭੇਜਦੀ ਹੈ ਨਾ, ਤੇ ਉਹਨਾਂ ਦੇ ਵਿੱਚੋਂ ਇਹ ਜਿਹੜਾ ਮਰਜ਼ੀ ਬੰਦਾ ਇਹਨਾਂ ਦੇ ਵਿੱਚੋਂ ਜਾ ਕੇ ਇਹ ਮਾਨ ਸਰਕਾਰ ਜੇ ਪੂਰੇ ਇਮਾਨਦਾਰੀ ਨਾਲ ਇਹਨਾਂ ਦੀ ਕਾਰਵਾਈ ਕਰਾਵੇ। ਆ ਜਿਹੜੇ ਤੁਸੀਂ ਜਲਾਲਾਬਾਦ ਦੀ ਗੱਲ ਕਰ ਲਓ, ਤੁਸੀਂ ਫਾਜ਼ਿਲਕਾ ਦੀ ਗੱਲ ਕਰ ਲਓ, ਜਿਹੜੇ ਐਮਐਲਏ ਨੇ ਕਦੇ ਰਿਟਰਨ ਨਹੀਂ ਭਰੀ ਸੀ, ਜਿਹੜੇ ਐਮਐਲਏ ਕਹਿੰਦੇ ਸੀ ਸਾਡੇ ਕੋਲ ਹੈ ਹੀ ਕੁਛ ਨਹੀਂ, ਹੁਣ ਉਹਨਾਂ ਕੋਲ ਅੱਜ ਕਿੱਥੋਂ ਜ਼ਮੀਨਾਂ ਦੀ, ਕਿੱਥੋਂ ਮਹਿਲ ਤੇ ਕਿੱਥੋਂ ਸਾਰਾ ਕੁਝ ਆ ਰਿਹਾ ਹੈ। ਇਹ ਬੜੀ ਵੇਖਣ ਵਾਲੀ ਗੱਲ ਹੈ ਔਰ ਬੜੀ ਸੋਚਣ ਵਾਲੀ ਗੱਲ ਹੈ।
ਈਡੀ ਤੇ ਸੈਂਟਰ ਕੋਲ ਇਹਨਾਂ ਤੁਸੀਂ ਕਿਉਂ ਨਹੀਂ ਇੱਦਾਂ ਕੰਮ ਕੀਤਾ?
ਦੇਖੋ, ਬਿਲਕੁਲ ਇਹ ਕੰਮ ਚੱਲ ਰਿਹਾ ਹੈ, ਇਹ ਕੰਮ ਚੱਲ ਰਿਹਾ ਹੈ ਔਰ ਇਹ ਜਿੰਨੇ ਵੀ ਬਹੁਤ ਵੱਡੇ ਪੱਧਰ ਤੇ ਜਿਹੜੀਆਂ ਠੱਗੀਆਂ ਹੋ ਰਹੀਆਂ ਨੇ, ਇਹ ਸਾਰੀਆਂ ਇੰਟੈਲੀਜੈਂਸੀ ਦੇ ਔਰ ਸੈਂਟਰ ਦੀ ਵੀ ਨਿਗਾਹ 'ਚ ਨੇ ਔਰ ਜਿਵੇਂ ਜਿਵੇਂ ਉਹਨਾਂ ਦਾ ਜੋ ਪ੍ਰੋਸੀਜਰ ਹੈ ਇਹ ਸਾਰੇ ਕਾਬੂ ਆਉਣਗੇ, ਕੋਈ ਨਹੀਂ ਬਖਸ਼ਿਆ ਜਾਏਗਾ।
ਏਡਾ ਵੱਡਾ ਡਿਵਾਈਡਰ ਚੋਰੀ ਹੋ ਗਿਆ ਜਲਾਲਾਬਾਦ ਵਿੱਚ, ਸਾਢੇ ਤਿੰਨ ਸੌ ਫੁੱਟ ਲੰਬਾ, ਸਾਢੇ ਤਿੰਨ ਫੁੱਟ ਚੌੜਾ, ਤੇ ਕੁਝ ਬੋਲੇ ਨਹੀਂ ਤੁਸੀਂ।
ਤੁਸੀਂ ਇਹ ਦੱਸੋ ਵੀ ਇਹ ਸਰਕਾਰ ਨੇ ਕਿਹੜਾ ਕੰਮ ਜਿਹੜਾ ਪਹਿਲਾਂ ਕਿਹਾ ਤਾਂ ਉਹਦੇ ਯੂ ਟਰਨ ਨਹੀਂ ਲਿਆ? ਮੈਨੂੰ ਇੱਕ ਦੱਸ ਦਿਓ, ਤੁਸੀਂ ਇੰਨੇ ਪੱਤਰਕਾਰ ਸਾਹਿਬ ਬੈਠੇ ਹੋ।
ਆਪਾਂ ਵੀ ਸਰ ਕੁਛ ਨਹੀਂ ਕੋਈ ਬੋਲੇ ਨਾ ਉਸ ਦਿਨ, ਤੁਸੀਂ ਕਿਉਂ ਨਹੀਂ ਧਰਨਾ ਲਾਇਆ ਵੀ ਇਹ ਕੰਮ ਹੋ ਗਿਆ ਵੱਡਾ?
ਦੇਖੋ, ਜਦੋਂ ਉਹਨਾਂ ਨੇ ਸਾਰਾ ਕੰਮ ਜਿਹੜਾ ਉਹ ਪੂਰੇ ਮਿਲ ਕੇ ਕੀਤਾ, ਪ੍ਰਸ਼ਾਸਨ ਆਪਦੇ ਬੰਦਿਆਂ ਨੂੰ ਹੀ ਉਹਨਾਂ ਨੇ ਠੇਕਾ ਦਿੱਤਾ, ਉਹ ਆਮ ਆਦਮੀ ਆਮ ਆਦਮੀ ਦਾ ਹੀ ਬਲਾਕ ਪ੍ਰਧਾਨ ਹੈ ਜਿਹਨੂੰ ਠੇਕਾ ਦਿੱਤਾ, ਪਹਿਲਾਂ ਉਹਨੂੰ ਬਣਾ ਕੇ ਦਿੱਤਾ, ਉਹਦੇ ਚੋਂ ਪੈਸੇ ਕਮਾਏ, ਉਸ ਤੋਂ ਬਾਅਦ ਉਹਨੂੰ ਢਾਹ ਦਿੱਤਾ ਗਿਆ। ਇਹ ਸਾਰਾ ਪ੍ਰੀ ਪਲਾਨ ਜਿਹੜਾ ਉਹ ਕੰਮ ਕੀਤਾ ਇਹਨਾਂ ਨੇ।
ਇਹਦੀ ਜਾਂਚ ਵਾਸਤੇ ਤੁਸੀਂ ਕੀ ਕਰ ਰਹੇ?
ਬਿਲਕੁਲ, ਅਸੀਂ ਕੰਪਲੇਂਟ ਵੀ ਪਾਈ, ਮੈਂ ਤੁਹਾਨੂੰ ਕੰਪਲੇਂਟ ਨੰਬਰ ਵੀ ਦੇਣਾ ਔਰ ਬੜੀ ਜਲਦੀ ਉਹਦੇ ਤੇ ਕਾਰਵਾਈ ਵੀ ਸ਼ੁਰੂ ਹੋਵੇਗੀ।
ਕੁਛ ਹੋਇਆ?
ਤਿੰਨ ਸਾਲ ਜਿਹੜੇ ਸਰਕਾਰ ਦੇ ਬੀਤੇ ਨੇ, ਜਿਸ ਹਿਸਾਬ ਨਾਲ ਤੁਸੀਂ ਦੱਸ ਰਹੇ ਹੋ ਉਸ ਹਿਸਾਬ ਨਾਲ ਤਾਂ ਫਿਰ ਕੋਈ ਕੰਮ ਵੀ ਨਹੀਂ ਹੋਇਆ।
ਬਿਲਕੁਲ, ਤੁਸੀਂ ਦੱਸ ਦਿਓ ਜੇ ਕੋਈ ਹੋਇਆ ਤਾਂ।
ਨਹੀਂ,
ਅੱਜ ਪੰਜਾਬ ਦੇ ਵਿੱਚ ਸਭ ਤੋਂ ਨਿਕੰਮੀ ਤੇ ਮਾੜੀ ਸਰਕਾਰ ਜਿਹੜੀ ਏ ਉਹ ਮਾਨ ਸਰਕਾਰ ਸਾਬਤ ਹੋਈ ਏ।
ਕੰਬੋਜ ਸਾਹਿਬ, ਜਿਹੜੇ ਨਸ਼ੇ ਤਸਕਰਾਂ ਦੇ ਘਰ ਢਾਏ ਜਾ ਰਹੇ ਨੇ ਪੰਜਾਬ ਸਰਕਾਰ ਦੇ ਵੱਲੋਂ, ਜਿਹੜੇ ਲੰਬੇ ਸਮੇਂ ਤੋਂ ਨਸ਼ਾ ਵੇਚਦੇ ਨੇ ਤੇ ਹੁਣ ਸਖਤ ਐਕਸ਼ਨ ਲਿਆ ਜਾ ਰਿਹਾ, ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਬੁਲਡੋਜ਼ਰ ਚਲਾਇਆ, ਹਾਂ ਬੁਲਡੋਜ਼ਰ ਚਲਾਇਆ ਜਾ ਰਿਹਾ।
ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਚੌਵੀ ਕੇ ਪੱਚੀ ਜੋ ਮੈਨੂੰ ਪਤਾ ਲੱਗਿਆ, ਇਹਨਾਂ ਨੂੰ ਲਿਸਟ ਆਈ ਹੈ ਕਿ ਇਹਨਾਂ ਦੇ ਮਕਾਨ ਢਾਓ।
ਜੀ।
ਉਹਨਾਂ ਚੋਂ ਮੈਨੂੰ ਤੁਸੀਂ ਦੱਸੋ ਕਿਹਦਾ ਢਾਇਆ?
ਕੀ ਲੱਗਦਾ ਮਕਾਨ ਢਾਉਣ ਦੇ ਨਾਲ ਵਾਕਿਆ ਨਸ਼ੇ ਤੇ ਠੱਲ ਪੈ ਸਕਦੀ ਹੈ?
ਮੈਨੂੰ ਤਾਂ ਹੁਣ ਪਤਾ ਨਹੀਂ ਇਹਦੇ 'ਚ ਸੱਚਾਈ ਕਿੰਨੀ ਹੈ। ਮੈਨੂੰ ਤਾਂ ਕੋਈ ਇਹ ਵੀ ਦੱਸ ਰਿਹਾ ਕਿ ਇਹਨਾਂ ਦੇ ਆਮ ਆਦਮੀ ਦੇ ਆਪਦੇ ਬੰਦੇ ਜਾ ਕੇ ਉਹਨੂੰ ਕਹਿ ਰਹੇ ਨੇ ਵੀ ਯਾਰ ਤੂੰ ਇੱਕ ਵਾਰੀ ਮਕਾਨ ਢਵਾ ਲੈ, ਤੇਰਾ ਮਕਾਨ ਬਣਾ ਦਿੱਤਾ ਜਾਵੇਗਾ। ਹੁਣ ਇਹਦੇ 'ਚ ਸੱਚ ਝੂਠ ਕਿੰਨਾ ਹੈ, ਸੱਚ ਕਿੰਨਾ ਹੈ, ਇਹ ਤਾਂ ਜਾਂਚ ਕਰਨ ਦਾ ਹੀ ਪਤਾ ਲੱਗੇਗਾ।
ਜਿਸ ਤਰੀਕੇ ਦੇ ਨਾਲ ਟਵਾਣਾ ਪਿੰਡ ਦੇ ਵਿੱਚ ਕੋਈ ਦਿਨ ਪਹਿਲਾਂ ਰੇਡ ਕੀਤੀ ਗਈ ਸੀ, ਵੱਡੇ ਸੀਨੀਅਰ ਅਫਸਰ ਆਏ ਸੀਗੇ ਤੇ ਉਸ ਤੋਂ ਬਾਅਦ ਦੇ ਵਿੱਚ ਸਰਪੰਚ ਦੇ ਵੱਲੋਂ ਰੋਕਿਆ ਗਿਆ ਨਸ਼ਾ ਤਸਕਰਾਂ ਨੂੰ, ਉਹਦੇ ਤੇ ਹਮਲਾ ਹੋਇਆ, ਉਹਨੂੰ ਬਕਾਇਦਾ ਉਸ ਦੇ ਨਾਲ ਕੁੱਟਮਾਰ ਕੀਤੀ ਗਈ ਆ। ਉਸ ਤੋਂ ਬਾਅਦ ਦੇ ਵਿੱਚ ਕੱਟੀਆਂ ਵਾਲਾ ਪਿੰਡ ਆ ਜਿਹੜਾ ਜਲਾਲਾਬਾਦ ਦੇ ਨੇੜੇ, ਇੱਥੇ ਵੀ ਸਰਪੰਚ ਸਾਹਿਬ ਦਾ ਤੇ ਜਿਹੜਾ ਨਸ਼ਾ ਵੇਚਣ ਵਾਲਿਆਂ ਦਾ ਕਾਫੀ ਜਿਹੜਾ ਝਗੜਾ ਹੋਇਆ।
ਉਸ ਸਰਪੰਚ ਵਿਚਾਰਾ ਰੋਂਦਾ ਮਰ ਗਿਆ, ਕੋਈ ਕਾਰਵਾਈ ਹੋਈ? ਕੋਈ ਪਰਚਾ ਦਰਜ ਹੋਇਆ? ਤੇ ਜੇ ਨਸ਼ੇ ਵਾਲੇ ਬੰਦਿਆਂ ਦੇ ਉੱਤੇ ਹੱਥ ਨਹੀਂ ਰਲੇ ਹੋਏ, ਮਗਰ ਵੇਖੋ ਆ ਛੋਟੇ ਛੋਟੇ ਬੰਦਿਆਂ ਨੂੰ ਫੜਨ ਨਾਲ ਕੁਝ ਨਹੀਂ ਹੋਣਾ। ਜਦੋਂ ਭਗਵੰਤ ਮਾਨ ਸਾਹਿਬ ਸਪੀਚਾਂ ਦੇ ਵਿੱਚ ਕਹਿੰਦੇ ਸੀ ਵੀ ਵੱਡੇ ਵੱਡੇ ਮਗਰਮੱਛ ਅਸੀਂ ਫੜ ਕੇ ਜੇਲ੍ਹਾਂ, ਕੋਈ ਇੱਕ ਮਗਰਮੱਛ ਤੁਸੀਂ ਦੱਸੋ, ਕੋਈ ਵੱਡਾ ਇੱਕ ਮਗਰਮੱਛ ਇਹਨਾਂ ਨੇ ਫੜਿਆ ਹੋਵੇ? ਕੀ ਪੁਲਿਸ ਨੂੰ ਕਿੱਥੇ ਨਹੀਂ ਪਤਾ, ਪੁਲਿਸ ਨੂੰ ਕਿੱਥੇ ਨਹੀਂ ਪਤਾ ਕਿਹੜੇ ਪਿੰਡ ਕੀ ਹੋ ਰਿਹਾ।
ਜੀ।
ਇੱਕ ਇੱਕ ਮਿੰਟ ਦੀ ਇਹਨਾਂ ਕੋਲ ਰਿਪੋਰਟ ਹੈ।
ਜੀ।
ਜੇ ਦਿਲੋਂ ਖਤਮ ਕਰਨਾ ਚਾਹਣ ਤੇ ਕੀ ਨਹੀਂ ਹੁੰਦਾ।
ਲਾਅ ਐਂਡ ਆਰਡਰ ਦੀ ਸਥਿਤੀ ਨੂੰ ਕਿਵੇਂ ਦੇਖਦੇ ਹੋ?
ਰੋਜ਼ ਲੁੱਟਾਂ ਹੋ ਰਹੀਆਂ ਨੇ। ਕੱਲ ਤੁਸੀਂ ਆ ਪੰਜੇ ਕੀ ਵੇਖ ਲਓ, ਦਿਨ ਦਿਹਾੜੇ ਦੋ ਵਜੇ ਮੋਢੇ ਤੇ ਕਾਪਾ ਰੱਖ ਕੇ ਕਹਿੰਦੇ ਲਿਆ ਵੀ ਜਿਹੜਾ ਕੋਈ ਜਗ੍ਹਾ ਕੱਢ। ਆਹ ਹਾਲਾਤ ਨੇ, ਹਾਲਾਤ ਪੰਜਾਬ ਦੇ ਬਹੁਤ ਮਾੜੇ ਨੇ। ਹਰ ਬੰਦਾ ਡਰਿਆ ਹੋਇਆ ਹੈ, ਕੋਈ ਵੀ ਬੰਦਾ ਆਦੇ ਆਪ ਨੂੰ ਸੇਫ ਨਹੀਂ ਸਮਝ ਰਿਹਾ। ਔਰ ਇਹ ਜਿਹੜੇ ਦੋ ਸਾਲ ਇਹਨਾਂ ਦੇ ਰਹਿ ਗਏ ਨੇ, ਇਹ ਮੈਨੂੰ ਨਹੀਂ ਲੱਗਦਾ ਵੀ ਦੋ ਸਾਲ ਇਹਨਾਂ ਦੀ ਸਰਕਾਰ ਚੱਲ ਜਾਏਗੀ, ਕਿਉਂਕਿ ਲੋਕ, ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦਿਆਂ, ਤੁਸੀਂ ਲੀਡਰਾਂ ਨੂੰ ਗਾਲਾਂ ਪੈਂਦੀਆਂ ਤਾਂ ਆਮ ਹੀ ਸੁਣਨੀ ਸੁਣੀਆਂ ਹੋਣਗੀਆਂ ਪਿੰਡਾਂ ਦੇ ਵਿੱਚੋਂ, ਪਰ ਇਹ ਪਹਿਲੇ ਇਹਨਾਂ ਦੇ ਐਮਐਲਏ ਹੋਣਗੇ ਜਿਨ੍ਹਾਂ ਨੂੰ ਲੋਕ ਛਿੱਤਰ ਮਾਰ ਕੇ ਪਿੰਡਾਂ 'ਚੋਂ ਭਜਾਣਗੇ।
ਕੰਬੋਜ ਸਾਹਿਬ, ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਲੋਕਾਂ ਦਾ ਤੇ ਭਾਜਪਾ ਦਾ ਤਾਲਮੇਲ ਕਿਹੋ ਜਿਹਾ ਰਹੇਗਾ?
ਬਹੁਤ ਵਧੀਆ ਰਹੇਗਾ ਆਉਣ ਵਾਲੇ ਸਮੇਂ ਦੇ ਵਿੱਚ। ਵੇਖੋ, ਇੱਕ ਗੱਲ ਪੰਜਾਬ ਦੇ ਲੋਕ ਸਾਰੇ ਪੰਜਾਬ ਦੇ ਲੋਕ ਇਹ ਗੱਲ ਸਮਝ ਚੁੱਕੇ ਨੇ, ਜੇ ਪੰਜਾਬ ਦੀ ਤਰੱਕੀ ਅਸੀਂ ਚਾਹੁੰਦੇ ਹਾਂ, ਜੇ ਪੰਜਾਬ ਦੀ ਤਰੱਕੀ ਕਰਨਾ ਚਾਹੁੰਦੇ ਹਾਂ, ਤਾਂ ਇੱਥੇ ਪੰਜਾਬ ਦੇ ਵਿੱਚ ਬੀਜੇਪੀ ਦੀ ਸਰਕਾਰ ਲਿਆਣੀ ਬਹੁਤ ਜ਼ਰੂਰੀ ਹੈ। ਹੁਣ ਸਾਡੀ ਮਜਬੂਰੀ ਬਣ ਗਈ ਹੈ, ਕਿਉਂਕਿ ਵੇਖੋ ਸਾਰੇ ਹਿੰਦੁਸਤਾਨ ਦੇ ਵਿੱਚ ਇਹ ਦਿੱਲੀ ਵਾਲਾ ਮਾਡਲ ਵਿਖਾ ਕੇ ਸਾਰੇ ਪਾਸੇ ਜਾਂਦੇ ਸੀ, ਹਮਨੇ ਦਿੱਲੀ ਇਹ ਕਰ ਦਿਆ, ਉਹ ਕਰ ਦਿਆ। ਦਿੱਲੀ ਦੇ ਵਿੱਚ ਸਾਰੇ ਹਰਾ ਤੇ ਕੇਜਰੀਵਾਲ ਸਾਹਿਬ ਬੜਾ ਸਟੇਜ ਤੇ ਖੜ ਕੇ ਕਹਿੰਦੇ ਸੀ Punjab ਕਾ ਇਹ ਵੀ ਬੜਾ ਲੀਡਰ ਹਾਰ ਗਿਆ, ਇਹ ਵੀ ਹਾਰ ਗਿਆ। ਹੁਣ ਸਾਰੇ ਕੋਈ ਵੀ ਇਹਨਾਂ ਦਾ ਲੀਡਰ ਵੱਡਾ ਜਿੱਤਿਆ? ਸਾਰੇ ਹਾਰ ਗਏ। ਸਾਰਾ ਪੰਜਾਬ ਦਾ ਇੱਥੋਂ ਪੈਸਾ ਕਮਾ ਕੇ, ਆਮ ਲੋਕਾਂ ਦਾ, ਤੁਹਾਡਾ ਮੇਰਾ ਪੈਸਾ ਇਹਨਾਂ ਨੇ ਜਾ ਕੇ ਦਿੱਲੀ ਵੇਸਟ ਕੀਤਾ। ਹਰ ਸੀਟ ਤੇ ਇਹਨਾਂ ਨੇ ਕਿੰਨੇ ਕਿੰਨੇ ਪੈਸੇ ਲਾਏ, ਪਰ ਫਿਰ ਵੀ ਇਹ ਕੇਜਰੀਵਾਲ ਦੀ ਸੀਟ ਆਵਦੀ ਸੁਪਰੀਮੋ ਦੀ ਨਹੀਂ ਬਚਾ ਸਕੇ।
ਪਰ ਦੂਜੇ ਪਾਸੇ ਕਿਸਾਨ ਆਗੂਆਂ ਦੀ ਗੱਲ ਕਰੀਏ, ਕਿਸਾਨੀ ਦੀ ਗੱਲ ਕਰੀਏ, ਉਹ ਦਿੱਲੀ ਬੈਠੇ ਨੇ, ਡੱਲੇਵਾਲ ਮਰਨ ਵਰਤ ਤੇ ਬੈਠੇ ਨੇ। ਜਿਸ ਤਰੀਕੇ ਦਾ ਇਹ ਮਾਹੌਲ ਅੱਜ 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 ਦੇ ਟਾਈਮ ਦੇ ਵਿੱਚ ਚੱਲ ਰਿਹਾ, ਕਿ ਆਉਣ ਵਾਲੇ ਸਮੇਂ ਦੇ ਵਿੱਚ ਵਾਕਿਆ ਹੀ ਲੋਕ ਸੰਤੁਸ਼ਟ ਹੋਣਗੇ ਭਾਜਪਾ ਦੇ?
ਜਿੰਨਾ ਮੋਦੀ ਸਾਹਿਬ ਔਰ ਬੀਜੇਪੀ ਸਰਕਾਰ ਕਿਸਾਨਾਂ ਨਾਲ ਪਿਆਰ ਕਰਦੀ ਏ, ਓਨਾ ਕੋਈ ਨਹੀਂ ਕਰਦਾ। ਔਰ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਮੰਗਾਂ ਨੇ, ਜੋ ਵੀ ਗੱਲਾਂ ਨੇ, ਸਾਰੀਆਂ ਕੇਂਦਰ ਸਰਕਾਰ, ਮੋਦੀ ਸਾਹਿਬ ਬਿਲਕੁਲ ਇਹਨਾਂ ਨੂੰ ਪੂਰੀਆਂ ਕਰਨਗੇ। ਕੋਈ ਵੀ ਕਿਸਾਨਾਂ ਦੀ ਇਹੋ ਜਿਹੀ ਮੰਗ ਨਹੀਂ।
ਤੁਸੀਂ ਕਹਿੰਦੇ ਕਿਸਾਨਾਂ ਨੂੰ ਪਿਆਰ ਕਰਦੀ ਮੋਦੀ ਸਰਕਾਰ, ਤੇ ਕਿਹੋ ਜਿਹਾ ਪਿਆਰ ਹੈ ਵੀ ਇੰਨੇ ਇੰਨਾ ਚਿਰ ਉਹ ਕਿਸਾਨ ਬੈਠੇ ਹੋਏ ਆ, ਕਿਉਂ ਨਹੀਂ ਮੰਗਿਆ? ਉਡੀਕ ਕਿਸ ਚੀਜ਼ ਦੀ, ਕਿਸ ਚੀਜ਼ ਦੀ ਉਡੀਕ?
ਦੇਖੋ ਹਰ ਵਰਗ ਨੂੰ ਦੇਖੋ ਹਰ ਵਰਗ ਨੂੰ ਦੇਖਣਾ ਪੈਂਦਾ। ਜਦੋਂ ਆਪਾਂ ਸਰਕਾਰ ਚਲਾਣੇ, ਆਪਾਂ ਹਰ ਵਰਗ ਨੂੰ ਦੇਖਣਾ ਪੈਂਦਾ। ਪਾਲਿਸੀਆਂ ਕੋਈ ਇਹਨਾਂ ਆਮ ਆਦਮੀ ਸਰਕਾਰ ਨਹੀਂ ਹੈਗੀ ਵੀ ਜਿਹੜੀ ਅੱਜ ਪਾਲਿਸੀ ਲਾਗੂ ਕੀਤੀ, ਕੱਲ੍ਹ ਕੈਂਸਲ ਕਰਤੀ, ਪਰਸੋਂ ਲਾਗੂ ਕੀਤੀ, ਫਿਰ ਉਹਨੂੰ ਯੂ ਟਰਨ ਲੈ ਲਿਆ। ਬਹੁਤ ਸੋਚ ਸਮਝ ਕੇ ਸਾਰਾ ਜਿਹੜਾ ਇਹ ਸਿਸਟਮ ਬਣਾਇਆ ਜਾਏਗਾ ਔਰ ਬਹੁਤ ਅੱਛੇ ਤਰੀਕੇ ਦੇ ਨਾਲ ਸਾਰੇ ਜਿਹੜੀਆਂ ਮੁਸ਼ਕਲਾਂ ਨੇ ਉਹਨਾਂ ਦਾ ਹੱਲ ਕੀਤਾ ਜਾਏਗਾ।
ਸਿਆਸੀ ਗਲਿਆਰਿਆਂ 'ਚ ਅਕਸਰ ਹੀ ਚਰਚਾ ਦੇਖਣ ਨੂੰ ਮਿਲਦੀ ਹੈ, ਸੁਣਨ ਨੂੰ ਮਿਲਦੀ ਹੈ ਕਿ ਬੀਜੇਪੀ ਤੇ ਅਕਾਲੀ ਦਲ ਫਿਰ ਇਕੱਠੇ ਹੋ ਸਕਦੇ।
ਸਰ, ਕ- ਕਿਸਾਨ।
ਦੇਖੋ ਇਹਦਾ ਇਹਦੇ ਬਾਰੇ ਮੈਂ ਨਹੀਂ ਦੱਸ ਸਕਦਾ, ਇਹਦੇ ਬਾਰੇ ਸਾਡੇ ਪੰਜਾਬ ਪ੍ਰਧਾਨ ਸੁਨੀਲ ਜਾਖੜ ਜੀ ਜਾਂ ਸਾਡੀ ਲੀਡਰਸ਼ਿਪ ਜਿਹੜੀ ਹਾਈ ਕਮਾਂਡ ਸਾਡੀ ਦਿੱਲੀ, ਉਹ ਦੱਸ ਸਕਦੇ ਨੇ। ਇਹਦੇ ਬਾਰੇ ਮੈਂ ਨਹੀਂ ਤੁਹਾਨੂੰ ਦੱਸ ਸਕਦਾ ਵੀ ਇਕੱਠੇ।
ਇਹ ਵੀ ਕਹਿੰਦੇ ਆ ਵੀ ਹੋ ਗਿਆ ਸਾਰਾ ਕੁਝ, ਬਸ ਇੱਕ ਐਲਾਨ ਹੀ ਬਾਕੀ ਰਸਮੀ।
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਜੇ ਇਹੋ ਜਿਹੀ ਗੱਲ ਹੁੰਦੀ ਤੁਹਾਡੇ ਸਾਹਮਣੇ ਆ ਜਾਂਦੀ।
ਸੂਤਰ ਸੂਤਰ ਕਹਿੰਦੇ ਨੇ ਵੀ ਅੰਦਰ ਖਾਤੇ ਸੈਟਿੰਗ ਫੁੱਲ ਹੋ ਹੋ ਗਈ ਹੈ ਤਕਰੀਬਨ, ਜਨਤਕ ਤੌਰ ਤੇ ਸਾਂਝੀ ਨਹੀਂ ਅਜੇ ਤੱਕ ਕੀਤੀ।
ਨਹੀਂ ਨਹੀਂ, ਵੇਖੋ ਸੂਤਰ ਕੀ ਕਹਿੰਦੇ ਨੇ ਕੀ ਨਹੀਂ ਕਹਿੰਦੇ, ਮੈਨੂੰ ਤਾਂ ਅੱਜ ਤੱਕ ਇਹ ਨਹੀਂ ਪਤਾ ਲੱਗਿਆ ਵੀ ਸੂਤਰ ਰਹਿੰਦੇ ਕਿੱਥੇ ਨੇ। ਗੱਲ ਇਹ ਹੈ ਵੀ ਸੂਤਰ ਜਿਹੜੇ ਨੇ ਉਹ ਪਤਾ ਨਹੀਂ ਕੀ ਕਹਿੰਦੇ ਨੇ, ਪਰ ਗੱਲ ਇਹ ਹੈ ਵੀ ਅਕਾਲੀ ਦਲ ਦੀ ਸਾਰੀ ਜਿਹੜੀ ਟੀਮ ਹੈ ਉਹ ਸਾਰੀ ਦਿਨੋਂ ਦਿਨ ਭਾਜਪਾ ਨਾਲ ਜੁੜ ਰਹੀ ਹੈ ਤੇ ਮੈਨੂੰ ਨਹੀਂ ਲੱਗਦਾ ਵੀ ਸਾਨੂੰ ਸਮਝੌਤਾ ਕਰਨ ਦੀ ਲੋੜ ਪੈਣੀ।
ਜੀ
ਅੱਗੋਂ ਤਾਂ ਜੋ ਲੀਡਰਸ਼ਿਪ ਸਾਡੀ ਦਾ ਹਾਈ ਕਮਾਂਡ ਦਾ ਹੁਕਮ ਹੋਵੇਗਾ, ਸਾਡੇ ਦਾ ਸਿਰ ਮੱਥੇ ਹੈ।
ਜੀ।
ਭਾਜਪਾ ਕੋਲ ਕਿਹੜਾ ਚੁੰਬਕ ਹੈ? ਸਾਰੇ ਲੀਡਰ ਉੱਧਰ ਨੂੰ ਜਾਂਦੇ, ਕੀ ਕਾਰਨ?
ਦੇਖੋ ਭਾਜਪਾ ਕੋਲ ਚੁੰਬਕ ਨਹੀਂ ਹੈਗਾ, ਭਾਜਪਾ ਨੇ ਕੰਮ ਕੀਤਾ ਹੈ।
ਜੇ ਅੱਜ ਗੁਜਰਾਤ ਦੇ ਵਿੱਚ ਸੱਤ ਸੱਤ ਵਾਰੀ ਲਗਾਤਾਰ ਜੇ ਭਾਜਪਾ ਸਰਕਾਰ ਬਣੀ ਹੈ ਤਾਂ ਕੰਮਾਂ ਦੇ ਬੇਸ ਤੇ ਬਣੀ ਹੈ। ਜੇ ਆਪਣਾ ਗੁਆਂਢੀ ਸੂਬਾ ਹਰਿਆਣੇ ਦੇ ਵਿੱਚ ਤਿੰਨ ਵਾਰੀ ਲਗਾਤਾਰ ਬਣ ਗਈ ਏ ਤੇ ਕੰਮਾਂ ਦੇ ਸਿਰ ਤੇ ਬਣੀ ਏ। ਜਿੰਨਾ ਮੋਦੀ ਸਾਹਿਬ ਨੇ ਕੰਮ ਕਰ ਦਿੱਤਾ ਹੈ, ਉਹਨਾਂ ਅੱਜ ਤੱਕ ਕਿਸੇ ਪੀਐਮ ਨੇ ਨਹੀਂ ਕੀਤਾ। ਔਰ ਹਰ ਸਟੇਟ ਦੇ ਵਿੱਚ ਭਾਜਪਾ ਦਾ ਦੁਬਾਰਾ ਦੁਬਾਰਾ ਆਣਾ, ਮੱਧ ਪ੍ਰਦੇਸ਼ ਦੇ ਵਿੱਚ ਪੰਜ ਵਾਰੀ ਲਗਾਤਾਰ ਆ ਗਏ, ਹਰ ਸਟੇਟ ਦੇ ਵਿੱਚ ਯੂਪੀ ਤਿੰਨ ਵਾਰੀ ਲਗਾਤਾਰ ਆ ਗਏ, ਹਰ ਸਟੇਟ ਦੇ ਵਿੱਚ ਦੁਬਾਰਾ ਦੁਬਾਰਾ ਜਿਹੜੀ ਸਰਕਾਰ ਭਾਜਪਾ ਦੀ ਆ ਰਹੀ ਏ, ਲੋਕ ਬੜਾ ਸੋਚ ਸਮਝ ਕੇ ਵੋਟ ਪਾ ਰਹੇ ਨੇ ਔਰ ਮੋਦੀ ਸਰਕਾਰ ਨੂੰ ਵਾਰ-ਵਾਰ ਬਣਾ ਰਹੇ ਨੇ, ਕਿਉਂਕਿ ਉਹਨਾਂ ਨੂੰ ਪਤਾ ਹੈ ਜੇ ਭਾਰਤ ਦਾ, ਜੇ ਹਿੰਦੁਸਤਾਨ ਦਾ ਜੇ ਕੋਈ ਫਾਇਦਾ ਕਰ ਸਕਦਾ ਹੈ ਤੇ ਉਹ ਮੋਦੀ ਸਰਕਾਰ ਤੇ ਭਾਰਤੀ ਜਨਤਾ ਪਾਰਟੀ ਕਰ ਸਕਦੀ।
ਕੰਬੋਜ ਸਾਹਿਬ, ਅਕਸਰ ਹੀ ਜਦੋਂ ਕੋਈ ਵੀ ਕਿਸੇ ਵੀ ਪਾਰਟੀ ਨੂੰ ਛੱਡ ਕੇ ਭਾਜਪਾ ਦੇ ਵਿੱਚ ਸ਼ਾਮਲ ਹੁੰਦਾ ਤਾਂ ਆਮ ਤੌਰ ਤੇ ਲੋਕਾਂ ਦੇ ਵੱਲੋਂ, ਲੀਡਰਾਂ ਦੇ ਵੱਲੋਂ ਇਹ ਕਿਹਾ ਜਾਂਦਾ ਹੈ ਕਿ ਭਾਜਪਾ ਨੇ ਈਡੀ ਦਾ ਡਰਾਵਾ ਦੇ ਕੇ ਉਸ ਨੂੰ ਸ਼ਾਮਲ ਕਰਵਾਇਆ। ਕੀ ਇਹ ਵਾਕਿਆ ਅਸ- ਅਸਲੀ ਗੱਲਾਂ ਨੇ?
ਦੇਖੋ, ਇਹ ਇਹ ਵੇਖੋ, ਇਹ ਕਾਹਦੀਆਂ ਅਸਲੀ ਗੱਲਾਂ ਨੇ? ਮੈਨੂੰ ਕਾਹਦਾ ਈਡੀ ਦਾ ਡਰ ਸੀ ਪਹਿਲਾਂ? ਮੇਰੇ ਕੋਲ ਤਾਂ ਆਪਦੇ ਕੋਲ ਰੋਟੀ ਦਾ ਜੁਗਾੜ ਹੈਗਾ ਬਸ। ਗੱਲ ਇਹ ਹੈ ਵੀ ਇਹ ਤਾਂ ਐਵੇਂ ਗੱਲਾਂ ਨੇ। ਜਦੋਂ ਸਾਰੇ ਲੀਡਰ ਸਾਹਿਬਾਨਾਂ ਨੂੰ ਪਤਾ ਹੈ, ਆਉਣ ਵਾਲਾ ਜਿਹੜਾ ਸਮਾਂ ਉਹ ਵੇਖ ਰਹੇ ਨੇ ਵੀ ਹਿੰਦੁਸਤਾਨ ਦੇ ਵਿੱਚ ਹਰ ਬੰਦਾ, ਹਰ ਵਰਗ, ਹਰ ਕੌਮ ਭਾਜਪਾ ਦੀ ਲੀਡਰਸ਼ਿਪ ਨੂੰ, ਭਾਜਪਾ ਦੇ ਕੰਮਾਂ ਨੂੰ ਵੇਖ ਕੇ ਲੋਕ ਜੁਆਇਨ ਕਰ ਰਹੇ ਨੇ।
ਸਰ, ਜੇ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਜੇ ਭਾਜਪਾ ਸਰਕਾਰ ਆਂਦੀ ਹੈ ਤਾਂ ਪੰਜਾਬ ਦੇ ਲਈ ਕੀ ਕੰਮ ਕਰੇਗੀ?
ਮੈਂ ਸਭ ਤੋਂ ਪਹਿਲਾਂ ਤੁਹਾਨੂੰ ਇਹ ਗੱਲ ਦੱਸ ਦਿਆਂ, ਜਦੋਂ ਦਾ ਆਪਣਾ ਦੇਸ਼ ਆਜ਼ਾਦ ਹੋਇਆ ਹੈ, ਜਦੋਂ ਭਾਜਪਾ ਸਰਕਾਰ ਆਪਣੀ ਹੁਣ ਸਤਾਈ ਦੇ ਵਿੱਚ ਬਣੇਗੀ, ਇਹ ਪਹਿਲੀ ਭਾਜਪਾ ਸਰਕਾਰ ਹੋਵੇਗੀ। ਪਿਛਲੀਆਂ ਕਿਸੇ ਸਰਕਾਰਾਂ ਨੇ ਕਦੇ ਜ਼ਿੰਦਗੀ 'ਚ ਇੰਨੇ ਕੰਮ ਕਦੇ ਸੋਚੇ ਨਹੀਂ ਹੋਣੇ ਜਿੰਨੀ ਪੰਜਾਬ ਭਾਜਪਾ ਕੰਮ ਕਰੇਗੀ।
ਸਰ, ਪੰਜਾਬ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਜਦੋਂ ਵਿਰੋਧੀ ਧਿਰ ਦੇ ਵਿੱਚ ਬੈਠੀ ਸੀ ਤਾਂ ਉਹ ਵੀ ਬੜੀਆਂ ਵੱਡੀਆਂ ਵੱਡੀਆਂ ਗੱਲਾਂ ਕਰਦੀ ਸੀ, ਪਰ ਜਦੋਂ ਸੱਤਾ 'ਚ ਆ ਜਾਂਦੀ ਹੈ ਉਦੋਂ ਸਾਰੇ ਜਿਹੜੇ ਆ ਵਾਅਦੇ ਉਹ ਜਿਹੜੇ ਆ ਭੁੱਲ ਜਾਂਦੀ ਹੈ। ਕਿਤੇ ਉਸ ਤਰ੍ਹਾਂ ਤਾਂ ਨਹੀਂ ਹੋਏ?
ਦੇਖੋ, ਇਨ ਇਹਨਾਂ ਦੇ ਵਿੱਚ ਜਿਹੜੇ ਐਮਐਲਏ ਬਣੇ ਨੇ, ਉਹਨਾਂ ਦਾ ਪਿੱਛੇ ਕਿਰਦਾਰ ਕੀ ਸੀ, ਉਹਨਾਂ ਦਾ ਪਿਛੋਕੜ ਕੀ ਸੀ, ਮੇਰੇ ਤੋਂ ਵੱਧ ਤੁਸੀਂ ਜਾਣਦੇ ਹੋ। ਜਿਨ੍ਹਾਂ ਦਾ ਜਿਹੜੇ ਕੰਮਾਂ 'ਚ ਤਜਰਬਾ ਰਿਹਾ ਹੋਵੇਗਾ, ਉਹਨਾਂ ਨੇ ਇੱਥੇ ਸੱਤਾ ਦੇ ਵਿੱਚ ਆ ਕੇ ਉਹਨਾਂ ਕੰਮ ਉਹੀ ਕੰਮ ਕਰਨੇ ਨੇ।
ਕੰਬੋਜ ਸਾਹਿਬ, ਸਾਹਮਣੇ ਇੱਕ ਫੋਟੋ ਦਿਖਾਈ ਦੇ ਰਹੀ ਹੈ ਸਾਬਕਾ ਵਿਧਾਇਕ ਸਾਹਿਬ ਦੀ, ਇਹਦੇ ਬਾਰੇ ਕੁਝ ਦੱਸੋਗੇ? ਸਾਰੇ ਬੀਜੇਪੀ ਦੇ ਲੀਡਰ ਵਿੱਚ ਵਿਧਾਇਕ ਸਾਹਿਬ ਕੀ ਬੀਜੇਪੀ
ਦੇਖੋ
ਰਮਿੰਦਰ ਆਵਲਾ ਜੀ ਨਾਂ ਹੀ ਲੈ।
ਚ ਆ ਚੁੱਕੇ?
ਵੇਖੋ ਗੱਲ ਇਹ ਹੈ ਵੀ ਸਾਡੇ ਭਰਾ ਨੇ, ਵੱਡੇ ਭਰਾ ਨੇ, ਸਾਡੇ ਫੈਮਿਲੀ ਰਿਲੇਸ਼ਨ ਨੇ। ਪਿੱਛੇ ਵੀ ਕਈ ਪੁਰਾਣੀਆਂ ਫੋਟੋਆਂ ਲੱਗੀਆਂ ਹੋਈਆਂ ਨੇ, ਉਹ ਵੇਖੋ। ਮੈਂ ਜਦੋਂ ਚੇਅਰਮੈਨ ਬਣਿਆ ਸੀ ਬੀਸੀ ਕਮਿਸ਼ਨ ਦਾ, ਉਹ ਵੀ ਸਾਰੀਆਂ ਫੋਟੋਆਂ ਲੱਗੀਆਂ ਹੋਈਆਂ ਨੇ। ਫੋਟੋਆਂ ਜਿਹੜੀਆਂ ਨੇ ਪੁਰਾਣੀਆਂ ਹੋਣ ਜਾਂ ਨਵੀਆਂ ਹੋਣ, ਜਿਹੜੀਆਂ ਯਾਦਾਂ ਹੁੰਦੀਆਂ ਨੇ ਤੇ ਉਹ ਯਾਦਾਂ ਜਿਹੜੀਆਂ ਫੋਟੋਆਂ ਦੇ ਵਿੱਚ ਆਪਾਂ ਵੇਖਦੇ ਹਾਂ। ਇਹ ਕੋਈ
ਜਿਸ ਤਰੀਕੇ ਦੇ ਨਾਲ ਤੁਹਾਡਾ ਪਿਆਰ ਹੈ ਰਮਿੰਦਰ ਸਿੰਘ ਆਵਲਾ ਨਾਲ, ਅਪਰੋਚ ਕਰੋਗੇ ਖਿੱਚ ਕੇ ਲਿਜਾਣ ਦੀ ਭਾਜਪਾ ਦੇ ਵਿੱਚ?
ਬਿਲਕੁਲ ਅਸੀਂ ਆਪਦੇ ਵੱਲੋਂ ਕੋਸ਼ਿਸ਼ ਕਰਾਂਗੇ, ਪਰ ਉਹਨਾਂ ਦੇ ਘਾਵ ਦਾ ਬੜਾ ਵੱਡਾ ਕੱਦ ਹੈ, ਵੇਖੋ।
ਜੀ।
ਠੀਕ ਹੈ ਜੀ, ਉਹਨਾਂ ਨੂੰ ਜੋ ਚੰਗਾ ਲੱਗਿਆ ਉਹ ਕਰਨਗੇ।
ਜੀ।
ਬਹੁਤ ਇਮਾਨਦਾਰ ਤੇ ਵਧੀਆ ਲੀਡਰ ਨੇ।
ਠੀਕ ਹੈ ਜੀ।
Thank you ਜੀ, ਬਹੁਤ ਮਿਹਰਬਾਨੀ।